ਸਤਿ ਸ਼੍ਰੀ ਅਕਾਲ ਦੋਸਤੋ, Rozana Sandesh ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਇੱਕ ਬੁਲੰਦ ਆਵਾਜ਼ Rajveer Jawanda, ਜੋ ਪਿਛਲੇ ਕਾਫੀ ਦਿਨਾਂ ਤੋਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀ, ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਸਮੇਂ ਪੰਜਾਬੀ ਗਾਇਕ ਅਤੇ ਕਈ ਆਗੂ ਪਹੁੰਚੇ। ਸਭ ਨੇ ਪਰਿਵਾਰ ਨਾਲ ਹਮਦਰਦੀ ਜਤਾਈ ਅਤੇ ਆਪਣਾ ਦੁੱਖ ਪ੍ਰਗਟ ਕੀਤਾ।
ਬਹੁਤ ਦੁੱਖ ਵਾਲੀ ਗੱਲ ਆ, ਜਿਹੜੇ ਸਾਡੇ ਜਵੰਦਾ ਜੀ, ਸਾਡੇ ਉੱਘੇ ਗਾਇਕ, ਬਹੁਤ ਨੌਜਵਾਨ ਸਾਡਾ ਅੱਜ ਦੁਨੀਆ ਤੋਂ ਚਲੇ ਗਿਆ ਤੇ ਉਹਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਔਰ ਪਰਿਵਾਰ ਨੂੰ ਦੁੱਖ ਸਾਂਝਾ ਕਰਦੇ ਹਾਂ, ਕਿਉਂਕਿ ਐਸਾ ਜਿਹੜਾ ਹੋਣਹਾਰ ਬੱਚਾ, ਜਿੱਥੇ ਮਤਲਬ ਕਿ ਮਾਂ-ਬਾਪ ਨੂੰ ਘਾਟਾ, ਜਿੱਥੇ ਮਤਲਬ ਕਿ ਕਹਿ ਸਕਦੇ ਹਾਂ ਪਰਿਵਾਰ ਨੂੰ ਘਾਟਾ, ਤੇ ਉੱਥੇ ਸਾਡੇ ਪੰਜਾਬ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਨੌਜਵਾਨ ਜਿਹੜੇ ਅਗਾਂਹ ਵਧੂ ਨੌਜਵਾਨ, ਜਿਹੜੇ ਉਹ ਮਤਲਬ ਕਿ ਅਗਾਂਹ ਵਧੂ ਸੋਚ ਰੱਖਣ ਵਾਲੇ ਨੌਜਵਾਨ ਜਦੋਂ ਜਾਂਦੇ ਆ ਤੇ ਨੈਚੁਰਲੀ ਮਤਲਬ ਕਿ ਸਮਾਜ ਨੂੰ ਤੇ ਦੇਸ਼ ਨੂੰ ਤੇ ਕੌਮ ਨੂੰ ਘਾਟਾ ਪੈਂਦਾ। ਤੇ ਉਹਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਿੱਛੇ ਸਾਰੇ ਹੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਇਹੋ ਜਿਹੇ ਹਾਦਸੇ ਅੱਗੇ ਤੋਂ ਨਾ ਹੋਣ, ਪਰਮਾਤਮਾ ਕਿਰਪਾ ਕਰੇ ਔਰ ਆਸ਼ੀਰਵਾਦ ਦਾਤ ਕਰੇ।
ਅੱਜ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਵਿੱਚੋਂ ਪੰਜਾਬ ਦੀ ਇੱਕ ਲੋਕਾਂ ਦੀ ਆਵਾਜ਼ ਜਿਹੜੀ ਸੀਗੀ, ਉਹ ਅੱਜ ਸਾਡੇ ਵਿੱਚ ਨਹੀਂ ਰਹੀ। Rajveer Jawanda ਜੀ ਜੋ ਸਾਨੂੰ ਵਿਛੋੜਾ ਦੇ ਗਏ, ਪੰਜਾਬ ਦੇ ਅੱਜ 3.5 ਕਰੋੜ ਲੋਕ ਉਹਨਾਂ ਨੂੰ ਬਹੁਤ ਵੱਡਾ ਮਿਸ ਕਰ ਰਹੇ ਆ, ਕਿਉਂਕਿ ਇੱਕ ਆਵਾਜ਼ ਸੀ ਸਾਡੇ ਪੰਜਾਬ ਦੀ, ਖੂਬਸੂਰਤੀ ਸੀ, ਪਰ ਉਹਨਾਂ ਨੂੰ ਲੱਗੀ ਨਜ਼ਰ ਜਿਹੜੀ ਆ, ਉਹ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਪਰਮਾਤਮਾ ਇਸ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ ਔਰ ਪਿੱਛੇ ਜਿਹੜਾ ਪਰਿਵਾਰ ਨੂੰ ਔਰ ਸਾਡੇ ਪੰਜਾਬ ਨੂੰ ਤੇ ਸਾਡੇ ਦੇਸ਼ ਨੂੰ ਘਾਟਾ ਪਿਆ, ਉਹਨੂੰ ਸਹਿਣ ਦੀ ਸ਼ਕਤੀ ਬਖਸ਼ੀ। ਉਹਦਾ ਇੰਨੀਆਂ ਕੁ ਗੱਲਾਂ ਔਰ ਬਹੁਤ ਮਨ ਅੱਜ ਦੁਖੀ ਹੈ ਇਸ ਗੱਲੋਂ।
ਪੰਜਾਬ ਦਾ ਇੱਕ ਗਾਇਕ, ਪੰਜਾਬ ਦੀ ਇੱਕ ਹੋਣਹਾਰ ਜਵਾਨੀ ਦੇ ਵਿੱਚ ਜਾਣਾ ਬਹੁਤ ਵੱਡਾ ਅਫਸੋਸ ਹੈ ਔਰ ਤਕਰੀਬਨ ਕਾਫੀ ਜ਼ੋਰ ਲੱਗਿਆ ਔਰ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛਿਆ। ਉਹ ਜਿਵੇਂ ਕਹਿ ਸਕਦੇ ਆ ਵੀ ਕੁਦਰਤ ਵੱਲੋਂ ਮਰਨ ਲਿਖਾਏ ਮੰਡਲ ਮੈਂ ਉਹਨੇ ਇੱਕ ਸਵਾਸ ਲੈ ਕੇ ਆਏ ਸੀ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਆਪਣੀ ਗਾਇਕੀ ਵੱਲੋਂ ਹੀ ਪੰਜਾਬ 'ਚ ਆਪਣਾ ਨਾਮ ਛੱਡਿਆ। ਔਰ ਮੈਂ ਤਾਂ ਇਹੀ ਕਹੂੰਗਾ, ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਆਪਣੇ ਚਰਨਾਂ ਨਿਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਪੰਜਾਬ ਉਸ ਦੌਰ 'ਚ ਗੁਜ਼ਰਿਆ, ਕਿਉਂਕਿ ਇਹੋ ਜਿਹੇ ਬੱਚਿਆਂ ਦਾ ਜਾਣਾ ਬਹੁਤ ਵੱਡਾ ਦੁਖਦਾਈ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਗੁਰੂ ਕਿਰਪਾ ਕਰਨ, ਉਹਨੂੰ ਆਪਣੇ ਚਰਨਾਂ ਨਿਵਾਸ ਦੇਣ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਪੰਜਾਬ ਅੱਜ ਉਸ ਦੀ ਗਾਇਕੀ ਨੂੰ ਲੈ ਕੇ, ਉਸ ਦੀ ਹੁਨਰਾਂ ਨੂੰ ਲੈ ਕੇ ਬਹੁਤ ਕਾਇਲ ਸੀਗਾ, ਪਰ ਅੱਜ ਸਾਡੇ ਤੋਂ ਇੱਕ ਨੌਜਵਾਨ ਚਲਾ ਗਿਆ, ਸੋ ਬਹੁਤ ਵੱਡਾ ਦੁੱਖ ਹੈ।
ਅੱਜ ਬਹੁਤ ਦੁੱਖ ਲੱਗਾ ਕਿ ਸਾਡਾ ਨੌਜਵਾਨ ਵੀਰ Rajveer Jawanda, ਜਿਹਦੇ ਲਈ ਜਿੱਥੇ ਪੂਰੇ ਦੇਸ਼ ਭਰ ਦੇ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਮੈਂ ਖੁਦ ਅਰਦਾਸ ਕੀਤੀ ਕਿ ਪ੍ਰਮਾਤਮਾ ਉਸ ਬੱਚੀ ਦੇ, ਉਸ ਮਾਂ ਦੇ, ਉਸ ਸਾਡੀ ਭੈਣ ਦੇ, ਜਿਹੜਾ ਉਸ ਨੌਜਵਾਨ ਵੀਰ ਨੂੰ ਜਿਹੜੀ ਜ਼ਿੰਦਗੀ ਮਿਲੇ, ਪਰ ਸਾਰੀਆਂ ਦੁਆਵਾਂ ਫੇਲ ਹੋ ਗਈਆਂ। ਜਦੋਂ ਪਤਾ ਲੱਗਿਆ, ਬਹੁਤ ਵੱਡਾ ਦੁੱਖ ਲੱਗਾ, ਬਹੁਤ ਵੱਡਾ ਝਟਕਾ ਲੱਗਾ। ਜਿੱਥੇ ਗਾਇਕ ਇੰਡਸਟਰੀ ਨੂੰ ਘਾਟਾ ਪਿਆ, ਪੂਰੇ ਪੰਜਾਬ ਨੂੰ ਪਿਆ, ਪਰ ਜਿਹੜਾ ਪਰਿਵਾਰ ਨੂੰ ਘਾਟਾ ਪਿਆ, ਪੂਰਾ ਨਹੀਂ ਹੋ ਸਕਦਾ। ਹੁਣ ਮੈਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ, ਉਸ ਸਾਡੇ ਭਰਾ ਨੂੰ, ਨੌਜਵਾਨ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਸਥਾਨ ਬਖਸ਼ੇ। ਸੋ ਬਹੁਤ ਵੱਡਾ ਘਾਟਾ ਅੱਜ ਪੰਜਾਬ ਨੂੰ ਪਿਆ। ਸੋ ਇਹੋ ਜਿਹੀਆਂ ਜਿਹੜੀਆਂ ਮੌਤਾਂ ਦਿਲ ਹਲੂਣ ਕੇ ਰੱਖ ਦਿੰਦੀਆਂ। ਸੋ ਪਰਮਾਤਮਾ ਅੱਗੇ ਅਰਦਾਸ ਫਿਰ ਮੈਂ ਇਹੀ ਕਰਦਾ ਕਿ ਪਰਿਵਾਰ ਨੂੰ ਜਿਹੜਾ ਇਸ ਟਾਈਮ ਪਰਮਾਤਮਾ ਤੋਂ ਬਿਨਾਂ ਅਸੀਂ ਤੇ ਸਹਾਰਾ ਨਹੀਂ ਦੇ ਸਕਦੇ, ਪਰਮਾਤਮਾ ਦੇ ਦਿੱਤੇ ਸਹਾਰਾ ਹੁੰਦਾ, ਅਸੀਂ ਤੇ ਹੌਸਲਾ ਦੇ ਸਕਦੇ ਹਾਂ, ਪਰ ਸਹਾਰਾ ਜਿਹੜਾ ਪਰਮਾਤਮਾ ਵੱਲੋਂ ਹੀ ਆਉਣਾ। ਪਰਮਾਤਮਾ ਅੱਗੇ ਅਰਦਾਸ ਹੈ ਕਿ ਦੁੱਖ ਦੀ ਘੜੀ 'ਚ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹਾਂਜੀ ਸਰ, ਅੱਜ ਬੜਾ ਮੰਦਭਾਗਾ ਦਿਨ ਹੈਗਾ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਨਾਲ ਤੁਸੀਂ ਸਮਾਂ ਬਿਤਾਇਆ।
ਹਾਂਜੀ, ਕਈ ਵਾਰ ਤਾਂ ਸਮਝ ਨਹੀਂ ਆਉਂਦਾ ਵੀ ਕਿਹੜੇ ਲਫ਼ਜ਼ਾਂ ਦੇ ਵਿੱਚ ਆਪਾਂ ਦੁੱਖ ਬਿਆਨ ਕਰੀਏ। ਤੇ ਬੈਸਟ ਐਫਰਟ ਬਾਈ ਕੀਤੇ ਆ ਸਾਰਿਆਂ ਨੇ। ਮੇਰਾ ਸਿਰ ਝੁਕਦਾ ਹੈ ਮੇਰੇ ਕਲਾਕਾਰ ਭਰਾਵਾਂ ਅੱਗੇ, ਚਾਹੇ ਪਹਿਲਾਂ ਫਲੱਡ ਆਈ ਸੀ ਪੰਜਾਬ 'ਚ, ਸਾਰਿਆਂ ਨੇ ਮੂਹਰੇ ਹੋ ਕੇ ਸੇਵਾ ਕੀਤੀ ਹੈ। ਹੁਣ ਵੀ ਮੈਂ ਬਾਈ ਪਿਛਲੇ 10 ਦਿਨਾਂ ਤੋਂ ਬਾਈ ਐਮਏ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰ ਪਾਲ ਭਾਜੀ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੀ, ਗਲਬ ਵੜੈਚ, ਨਿਸ਼ਾਨ ਭੁੱਲਰ, ਮੈਂ ਆਪ, ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ, 2-2 ਵਜੇ ਘਰ ਜਾਂਦੇ ਸੀ, ਉੱਥੇ ਡੇਲੀ ਮੀਟਿੰਗ ਕਰਦੇ ਸੀ, ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ। ਔਰ not only Fortis, PGI ਦੇ ਡਾਕਟਰ ਨਾਲ ਵੀ ਸਲਾਹ ਲਈ ਗਈ, ਵੇਦਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ, ਈਵਨ ਕਿ ਅਮਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮੀ ਬਾਈ ਨੇ ਵੀ ਔਰ ਮੈਂ ਵੀ, ਹੋਰ ਵੀ ਕਲਾਕਾਰਾਂ ਨੇ। ਰਿਪੋਰਟਸ PDF file ਮੇਰੇ ਮੋਬਾਈਲ 'ਚ ਪਈ ਹੈ। ਸਾਡੇ ਸਾਰਿਆਂ ਦੇ ਲਿੰਕ ਹੈਗੇ ਆ ਹਰ ਇੱਕ ਕੰਟਰੀ ਦੇ ਵਿੱਚ। ਉੱਥੋਂ ਦੇ ਜਿਹੜੇ ਅਮਰੀਕਾ ਦੇ ਟੌਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟ ਆ ਜਿਹੜੇ ਆ, ਸਾਰਿਆਂ ਦੀ ਆਪਾਂ ਸਲਾਹ ਲਈ ਆ। ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੇ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ, ਪਰ ਉਹਨਾਂ ਨੇ ਕੀਤੇ ਨਹੀਂ। ਸਾਰਿਆਂ ਨੇ ਇਹੀ ਗੱਲ ਕਹੀ ਸੀ, ਜਿਹੜਾ ਬ੍ਰੇਨ ਹੈ, ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ, ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬਾਡੀ ਹੈ, ਜਿੱਦਾਂ ਪਸਲੀਆਂ ਦਾ ਨੁਕਸਾਨ ਸੀ, ਸਪਾਈਨ ਉਹਦੀ ਰੀੜ੍ਹ ਦੀ ਹੱਡੀ ਕਾਫੀ ਟੁੱਟੀ ਸੀ, ਮਣਕੇ ਟੁੱਟੇ ਸੀ, ਗਰਦਨ ਡੈਮੇਜ ਹੋ ਚੁੱਕੀ ਸੀ। ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ, ਮਤਲਬ ਸਾਡਾ ਦਿਮਾਗ ਹੈ। ਉੱਥੇ ਬਲੱਡ ਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ, ਉਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ ਪਾ ਰਹੀ ਸੀ। ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ, ਆਰਗਨ ਫੇਲ ਹੀ ਹੋ ਗਏ ਹੌਲੀ ਹੌਲੀ।
ਤੇ ਰੀਜ਼ਨ ਕੀ ਦੇਖਦੇ ਹੋ ਤੁਸੀਂ ਸਾਰਾ ਕੁਝ ਦੱਸਿਆ ਕਿ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ। ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ, ਇਹ ਕਾਰਨ ਜਿਹੜਾ ਅੱਜ Rajveer Jawanda ਸਾਡੇ ਨਾਲ ਹੈ ਨਹੀਂ?
reason ਤਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡਾ ਸਿਸਟਮ, ਮੈਂ ਰਾਜਵੀਰ ਬਾਈ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਟ ਤੋਂ ਚੜ੍ਹ ਗਿਆ। ਅਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ। ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ, ਕਦੇ ਟੋਲ ਟੈਕਸ, ਕਦੇ ਫਲਾਨਾ ਟੈਕਸ, ਕਦੇ ਰੋਡ ਟੈਕਸ, ਆਪਾਂ ਸਾਰੇ ਦੇ ਰਹੇ ਹਾਂ। ਉਹ ਕੀ ਸਰਕਾਰਾਂ ਇੰਨਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ ਤੇ ਪਰਚਾ ਨਹੀਂ ਹੋਣਾ ਚਾਹੀਦਾ? ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਈ। ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ, ਫੇਮਸ ਹੈ, ਕੱਲ ਨੂੰ ਤੁਹਾਡੇ ਨਾਲ, ਮੇਰੇ ਨਾਲ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਤੇ ਹੋ ਨਹੀਂ ਸਕਦਾ, ਹੋ ਰਿਹਾ।
ਰਾਈਟ।
ਇੰਨੀਆਂ ਤਾਂ ਵਰਲਡ ਵਾਰ ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ, ਤੇ ਉਹਨਾਂ 'ਚ ਬਹੁਤ ਵੱਡਾ ਹਿੱਸਾ ਇੱਕ ਅਵਾਰਾ ਪਸ਼ੂਆਂ ਦਾ।
ਰਾਈਟ।
ਤੁਹਾਨੂੰ ਸਾਰਿਆਂ ਨੂੰ, ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ। ਆਪਾਂ ਵੀ ਇਹ ਗੱਲ ਕਰ ਰਹੇ ਹਾਂ, ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ, ਕਿਉਂਕਿ ਇੱਕ ਕਲਾਕਾਰ ਨਾਲ 30-40 ਪਰਿਵਾਰ ਜੁੜੇ ਹੁੰਦੇ ਆ, 8-10 ਮਿਊਜ਼ੀਸ਼ੀਅਨ, ਉਹਦੇ bouncer, music director, anchor, security, sound system, video production, ਉਹ 30-40 ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਤੇ ਉਹ ਸਾਰੇ ਰੋ ਰਹੇ ਨੇ।
ਰਾਈਟ।
ਉਹਨਾਂ ਦਾ ਰੁਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ, ਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ।
ਸਰ ਬਈ, 30-40 ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ, Rajveer Jawanda ਦੇ ਆਪਣੇ ਦੋ ਬੱਚੇ ਨੇ। ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ, ਕਿਵੇਂ ਅੱਗੇ ਆਓਗੇ?
ਬਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ, ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ। ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ, ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮ ਜਾਂਦੀਆਂ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ, ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ ਹੌਸਲਾ ਕਿੱਦਾਂ ਦਈਏ। ਪਰ ਸਾਡੀ ਮਿਊਜ਼ਿਕ ਇੰਡਸਟਰੀ, ਮੈਂ ਦੁਬਾਰੇ thanks ਕਰਦਾ, ਚਾਹੇ ਫਲੱਡਾਂ ਦੇ ਵਿੱਚ ਵੀ, ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜੇ ਰਹਾਂਗੇ। ਮਾਤਾ ਜੀ ਨੂੰ ਉਹ ਦੇਖੋ, ਉਹਦਾ ਘਾਟਾ ਤਾਂ ਨਾ ਕੋਈ ਥਾਂ ਲੈ ਸਕਦਾ, ਪੂਰਾ ਹੋ ਸਕਦਾ, ਪਰ ਆਪਾਂ ਆਪਣੀ ਮਾਤਾ ਜੀ ਨੂੰ, ਭੈਣ ਜੀ ਨੂੰ, ਬੱਚਿਆਂ ਨੂੰ ਮਿਲਦੇ ਰਹਾਂਗੇ। ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ, ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ 52 ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਹੋਏ ਆ, ਤੇ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਐਮੀ ਦਾ, ਜਾਰਡਨ ਦਾ, ਕੁਲਵਿੰਦਰ ਬਿੱਲੇ ਦਾ।
ਰਾਈਟ।
ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ, ਜੇ ਪਰਿਵਾਰ ਮੰਨਦਾ ਹੈ, ਇਹਨਾਂ ਦੀ ਫੈਮਿਲੀ ਨੂੰ ਦੇ ਦਾਂਗੇ। ਤੇ ਆਪਾਂ ਸਾਰੇ ਤਿਆਰ ਹਾਂ, ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ, ਆਪਾਂ ਨਾਲ ਖੜ੍ਹੇ।
ਠੀਕ ਬਈ, ਕਦੋਂ ਲਾਸਟ Time?
Thank you.